ਉਲਟ ਪਿਛਲੇ 4 ਮਹੀਨੇ ਤੋਂ ਅੱਜ 1.5 ਮਹੀਨਾ ਪ੍ਰੋਕਿਊਰਮੈਂਟ ਵਾਲਾ ਛੱਡ ਦिए ਪ੍ਰਦਰਸ਼ਨ ਕਰਦੇ ਆ ਰਹੇ ਔਰ ਲਗਾਤਾਰ ਕਾਂਗਰਸ ਪਾਰਟੀ ਦੇ ਕਾਰਕੁਨ ਹਮ ਹਮਾ ਕੇ ਸਾਰੇ ਪ੍ਰਦਰਸ਼ਨਾਂ ਦੇ ਵਿੱਚ ਆਉਂਦੇ ਜਾ ਰਹੇ ਪਰ ਪ੍ਰਧਾਨ ਸਾਹਿਬ ਕਿਹੜੇ ਮੂੰਹ ਨਾਲ ਅੱਜ ਤੋਂ ਮਹੀਨੇ 1.5 ਮਹੀਨੇ ਬਾਅਦ ਇਹਨਾਂ ਦੇ ਕੋਲ ਆਓਗੇ ਜੇ ਤੁਸੀਂ ਸਮਝੌਤਾ ਕਰ ਲਿਆ ਅਲਾਈਅੰਸ ਕਰ ਲਿਆ ਮੈਨੂੰ ਦੱਸੋ ਆਪ ਬੈਠੇ ਬਾਜਵਾ ਸਾਹਿਬ ਵੀ ਇਹੀ ਗੱਲ ਕਰ ਰਹੇ ਸੀ ਵੀ ਯਾਰ ਕਿਤੇ ਕੋਈ ਭਾਣਾ ਵਰਤ ਨਾ ਜਾਏ ਜਿਸ ਤਰੀਕੇ ਅਸੀਂ ਲੱਗੇ ਹੋਏ ਆ ਕਿਤੇ ਉਪਰੋਂ ਕੋਈ ਇਹੋ ਜਿਹਾ ਹੁਕਮਨਾਮਾ ਜਾਰੀ ਨਾ ਹੋ ਜਾਏ ਤੁਹਾਡੇ ਦੋਨਾਂ ਦੀ ਇਹ ਡਿਊਟੀ ਬਣਦੀ ਹੈ ਵੀ ਇਹਨਾਂ ਦੀਆਂ ਭਾਵਨਾਵਾਂ ਪੂਰੇ ਜੋਰ ਨਾਲ ਉੱਥੇ ਉਠਾਏ ਹੋ ਜੇ ਜਿਵੇਂ ਪਹਿਲੇ ਬੋਲਦੇ ਬੁਲਾਰੇ ਬਾਈ ਲੱਖਾ ਬੋਲ ਕੇ ਗਿਆ ਇੱਥੇ ਬਾਈ ਪ੍ਰਗਟ ਬੋਲ ਕੇ ਗਿਆ ਹੱਥ ਖੜੇ ਕਰਕੇ ਉਹਨਾਂ ਨੇ ਸਾਰਿਆਂ ਤੋਂ ਪੁੱਛਿਆ ਵੀ ਕੋਈ ਅਲਾਈਅੰਸ ਦੇ ਹੱਕੇ 'ਚ ਹੈ ਕਿ ਨਹੀਂ ਹੈ ਤੇ ਇੱਥੇ ਇੱਕ ਇੱਕ ਬੰਦੇ ਨੇ ਹੱਥ ਖੜਾ ਕਰਕੇ ਇਸ ਗੱਲ ਤੇ ਤਾਇਦ ਕੀਤੀ ਵੀ ਇੱਥੇ ਕਾਗਰਸ ਪਾਰਟੀ ਆਪ ਇੰਨੀ ਸਮਰਥ ਹੈ ਭਾਈ ਭਾਜਪਾ ਦੀ ਸਰਕਾਰ ਨੂੰ ਉੱਥੇ ਤੇ ਸਟੇਟ ਦੀ ਸਰਕਾਰ ਨੂੰ ਇੱਥੇ ਮੂੰਹ ਤੋੜ ਜਵਾਬ ਦੇ ਸਕੇ ਸਾਥੀਓ 2 ਮਿੰਟ ਬੈਠ ਜਾਓ ਇਤਿਹਾਸ ਗਵਾਹ ਆ ਜਦੋਂ-ਜਦੋਂ ਵੀ ਇਸ ਮੁਲਕ ਤੇ ਜਾਂ ਇਸ ਸੂਬੇ ਤੇ ਭੀੜ ਪਈ ਕਾਂਗਰਸ ਪਾਰਟੀ ਤੇ ਵਰਕਰ ਤੇ ਉਹਦੇ ਲੀਡਰਾਂ ਨੇ ਕੁਰਬਾਨੀਆਂ ਦੇਣ ਤੋਂ ਗੁਰੇਜ਼ ਨਹੀਂ ਕੀਤਾ ਤੇ ਅੱਜ ਵੀ ਇਹ ਵਰਕਰ ਹੋਮ ਹੋਮਾ ਕੇ ਆ ਜਿਹੜੀ ਹੁਣ ਆ ਜਵਾਨ ਪੀੜੀ ਦੀ ਫੌਜ ਆਈ ਹੈ ਸਾਂਹੇ ਵਾਲ ਹਲਕੇ ਤੋਂ ਆਈ ਹੈ ਜਿਹੜੇ ਇਸ ਡਿਸਟ੍ਰਿਕਟ ਦੇ ਬਿਲਕੁਲ ਦੂਸਰੇ ਨੁੱਕਰ ਤੋਂ ਚੱਲ ਕੇ ਅੱਜ ਇੱਥੇ ਪਹੁੰਚੇ ਨੇ ਤੇ ਤੁਸੀਂ ਕਹਿੰਨੇ ਹੋ ਬੰਦੇ ਜਾਣਗੇ ਬੰਦੇ ਤਾਂ ਹਲੇ ਆਉਂਦੇ ਪਏ ਨੇ ਪਰ ਇਹ ਜਿਹੜੇ ਥੱਲੇ ਵਰਕਰ ਬੈਠੇ ਨੇ ਸਾਡੇ ਸਾਡੀ ਤਾਕਤ ਨੇ ਇਹ ਥੋਡੇ ਕੰਨੀ ਵੀ ਦੇਖਦੇ ਨੇ ਵੀ ਕਿਤੇ ਅਸੀਂ ਤਾਂ ਛਤਰ ਖਾਈ ਜਾਂਦੇ ਆ ਤੁਸੀਂ ਕਿਤੇ ਨਾਲ ਇਕੱਠੇ ਹੀ ਨਾ ਹੋ ਜਿਓ ਜੀ ਬਹੁਤ ਜ਼ਰੂਰਤ ਹੈ ਅੱਜ ਸਾਡੀ ਹਾਈ ਕਮਾਂਡ ਨੂੰ ਇਸ ਗੱਲ ਤੇ ਚਾਨਣਾ ਕਰਨ ਦੀ ਵੀ ਅੱਜ ਪੰਜਾਬ ਦਾ ਵਰਕਰ ਚਾਹੁੰਦਾ ਕੀ ਹੈ ਇਹ ਠੀਕ ਹੈ ਕਿ ਗਏ ਆ ਵੀ ਕਿਸੇ ਨੇ ਬਸਤਾ ਨਹੀਂ ਫੜਨਾ ਅਗਰ ਤੁਸੀਂ ਕਿਤੇ ਕੋਈ ਗਲਤੀ ਨਾਲ ਅਲਾਇੰਸ ਵਗੈਰਾ ਕਰ ਲਿਆ ਤੇ ਤੇ ਭਾਈ ਸੁਸਾਈਸਾਈਡ ਕਰਨ ਨਾਲੋਂ ਮੇਰੇ ਵਰਗੇ ਬੰਦੇ ਤਾਂ ਘਰ ਬੈਠਣਾ ਪਸੰਦ ਕਰਨਗੇ ਅਸੀਂ ਉਸ ਅਲਾਇੰਸ ਦੇ ਵਿੱਚ ਆਣਾ ਕੋਈ ਨਹੀਂ ਸਾਰੇ ਵਰਕਰਾਂ ਵਾਂਗੂ ਮੈਂ ਵੀ ਇੱਕ ਵਰਕਰ ਆ ਲੜਾਈ ਅੱਗੇ ਲੜ ਵੱਧ ਕੇ ਲੜੂੰਗਾ ਆਪਣੇ ਵਰਕਰਾਂ ਤਾਂ ਹੀ ਬਾਦ ਵਿੱਚ ਗਰਮ ਹਵਾ ਆਣ ਦਊਗਾ ਪਹਿਲਾਂ ਆਪ ਚੱਲੂਗਾ ਇਹ ਮੈਂ ਤੁਹਾਨੂੰ ਯਕੀਨ ਦਿਵਾਉਣਾ ਆਪਣੀ ਲੀਡਰਸ਼ਿਪ ਨੂੰ ਯਕੀਨ ਦਿਵਾਉਣਾ ਵਕਤ ਥੋੜਾ ਆ ਇੰਨਾ ਹੀ ਕਹਿਣਾ ਚਾਹੁੰਦਾ ਸੀਗਾ ਬਈ ਲੜਨ ਨੂੰ ਸਾਰੇ ਤਿਆਰ ਬੈਠੇ ਆ ਇਸ ਸੂਬੇ ਦੀ ਸਰਕਾਰ ਤੇ ਸੈਂਟਰ ਦੀ ਸਰਕਾਰ ਦੇ ਅਗੇਂਸਟ ਪਰ ਫੈਸਲੇ ਥੋੜੇ ਇਹੋ ਜਿਹੇ ਨਾ ਹੋ ਜਾਣ ਜਿਹੜੇ ਇਸ ਲੜਾਈ ਦਾ ਮੂੰਹ ਹੀ 모ੜ ਦੇਣ